ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ The Wisdom of Law channel ਦੇ ਉੱਪਰ। ਦੋਸਤੋ, ਜਿਵੇਂ ਆਪਾਂ ਨੂੰ ਪਤਾ ਕਿ ਪੰਜਾਬ ਜਿਹੜਾ ਉਹ ਹੜ੍ਹਾਂ ਦੀ ਤਰਾਸਦੀ ਦੇ ਨਾਲ ਪੂਰੀ ਤਰ੍ਹਾਂ ਗ੍ਰਸਤ ਹੈ ਤੇ ਹੜ੍ਹ ਜਿਹੜੇ ਆ ਉਹ ਇੰਨੇ ਭਿਆਨਕ ਰੂਪ ਦੇ ਵਿੱਚ ਪੰਜਾਬ 'ਚ ਆਏ ਆ ਕਿ ਉਹਨਾਂ ਦਾ ਜਿਹੜਾ ਲੋਕਾਂ ਦੇ ਜੀਵਨ ਪੱਧਰ ਹੈ ਜਾਂ ਜੀਵਨ ਸ਼ੈਲੀ ਹੈ, ਉਹਦੇ ਉੱਤੇ ਬਹੁਤ ਵੱਡਾ ਜਿਹੜਾ ਪ੍ਰਭਾਵ ਪੈ ਰਿਹਾ ਹੈ। ਲੋਕਾਂ ਦੀਆਂ ਜ਼ਮੀਨਾਂ ਉੱਜੜ ਗਈਆਂ ਕਿਸਾਨਾਂ ਦੇ ਸੰਬੰਧਿਤ, ਲੋਕਾਂ ਦੇ ਘਰ ਢਹਿ ਗਏ ਕਿਸਾਨਾਂ ਦੇ ਸੰਬੰਧਿਤ, ਜਾਂ ਉਹ ਮਜ਼ਦੂਰ ਜਿਨ੍ਹਾਂ ਨੇ ਖੇਤਾਂ ਦੇ ਵਿੱਚ ਕੰਮ ਕਰਨਾ ਸੀ, ਉਹਨਾਂ ਤੋਂ ਬਿਨਾਂ ਉਹ ਮਜ਼ਦੂਰਾਂ ਦੇ ਘਰ, ਮਤਲਬ ਸਮੁੱਚੀ ਤੌਰ ਦੇ ਉੱਪਰ ਇੱਕ ਸਮਾਜ ਦਾ ਜਿਹੜਾ ਤਾਣਾ ਬਾਣਾ ਹੈ, ਆਰਥਿਕ ਤਾਣਾ ਬਾਣਾ, ਉਹਦਾ ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜਾ ਉਹ ਨੁਕਸਾਨ ਹੋਇਆ। ਦੋਸਤੋ, ਅੱਜ ਆਪਾਂ ਜਿਸ ਮੁੱਦੇ ਨੂੰ ਲੈ ਕੇ ਗੱਲ ਕਰ ਰਹੇ ਹਾਂ ਉਹ ਇਹ ਹੈ ਕਿ ਕੀ ਕਾਨੂੰਨ ਦੇ ਵਿੱਚ ਇਹਨਾਂ ਹੜ੍ਹਾਂ ਦੇ ਮਾਰਿਆਂ ਲੋਕਾਂ ਵਾਸਤੇ ਕੋਈ ਰਾਹਤ ਦੀ ਗੱਲ ਹੈ? ਕੀ ਕਾਨੂੰਨ ਸਾਨੂੰ ਕੋਈ ਰਾਹਤ ਦਿੰਦਾ ਹੈ ਜਿਹਦੇ ਵਿੱਚ ਕਿ ਕਿਸਾਨੀ, ਖੇਤ ਮਜ਼ਦੂਰ, ਦਿਹਾੜੀਦਾਰ, ਜਿਹੜੇ ਵੀ ਲੋਕ ਹੜ੍ਹਾਂ ਦੇ ਨਾਲ ਗ੍ਰਸਤ ਹੋਏ ਨੇ, ਉਹ ਆਪਦਾ ਜਿਹੜਾ ਉਹ ਨੁਕਸਾਨ ਦੀ ਜਿਹੜੀ ਭਰਪਾਈ ਉਹ ਕਰ ਸਕਦੇ ਨੇ? ਜੀ ਹਾਂ, ਇਹ ਕਾਨੂੰਨਨ ਤੌਰ ਦੇ ਉੱਪਰ ਸੰਭਵ ਹੈ। ਪਹਿਲੀ ਗੱਲ ਇਹ ਹੈ ਕਿ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਨੇ ਕਿ ਉਹ ਐਜ਼ ਅ ਵੈਲਫੇਅਰ ਸਟੇਟ ਲੋਕਾਂ ਦੇ ਫਾਇਦੇ ਵਾਸਤੇ, ਲੋਕਾਂ ਦੇ ਲਈ ਜਿਹੜਾ ਉਹ ਕੰਮ ਕਰਨ ਤੇ ਲੋਕਾਂ ਵਾਸਤੇ ਉਹਨਾਂ ਦੀ ਜੀਵਨ ਸ਼ੈਲੀ ਨੂੰ ਉੱਚਾ ਚੱਕਣ ਵਾਸਤੇ ਉਹਦੀਆਂ ਜਿਹੜੀਆਂ ਸੰਬੰਧਿਤ ਨੀਤੀਆਂ ਬਣਾਉਣ। ਦਾ ਡਿਜ਼ਾਸਟਰ ਮੈਨੇਜਮੈਂਟ ਐਕਟ ਹੋਵੇ ਜਾਂ ਫਿਰ ਹੋਰ ਕਾਨੂੰਨ ਜਿਨ੍ਹਾਂ ਦੇ ਤਹਿਤ ਸੰਬੰਧਿਤ ਅਧਿਕਾਰੀ ਜਿਹੜੇ ਆ ਉਹ ਹੜ੍ਹਾਂ ਵਰਗੀਆਂ ਸਿਚੁਏਸ਼ਨਸ ਦੇ ਵਿੱਚ ਕੰਮ ਕਰਦੇ ਆ, ਉਹ ਕਿਤੇ ਨਾ ਕਿਤੇ ਕੁਛ ਨਾ ਕੁਛ ਬੰਦਿਸ਼ਾਂ ਲਾਉਂਦਾ ਹੈ। ਪਰ ਅਸੀਂ ਅੱਜ ਗੱਲ ਕਰਦੇ ਹਾਂ ਸੁਪਰੀਮ ਕੋਰਟ ਦੇ ਇੱਕ ਫੈਸਲੇ ਦੀ। ਭਾਰਤ ਦੀ ਸਰਵਉੱਚ ਅਦਾਲਤ ਨੇ ਇੱਕ 2016 ਦੇ ਵਿੱਚ ਫੈਸਲਾ ਦਿੱਤਾ। ਉਹਦਾ ਸਿਵਲ ਅਪੀਲ ਨੰਬਰ 1866 ਹੈ 2016 ਦੀ। ਉਹਦੇ ਵਿੱਚ ਵੋਹਰਾ ਸਦੀਕੀ ਭਾਈ, ਰਾਜਾ ਕੇ ਭਾਈ ਤੇ ਹੋਰ ਸੰਬੰਧਿਤ ਵਰਸਸ ਸਟੇਟ ਆਫ ਗੁਜਰਾਤ, ਇਹ ਕੇਸ ਹੈ ਜਿਹਦੇ ਵਿੱਚ ਕਿ ਭਾਰਤ ਦੀ ਸਰਵਉੱਚ ਅਦਾਲਤ ਨੇ ਇਹ ਕਿਹਾ ਕਿ ਭਈ ਜਿਹੜੇ ਅਥਾਰਟੀਆਂ ਨੇ, ਜਿੱਦਾਂ ਪੰਜਾਬ ਦੇ ਵਿੱਚ ਲਾ ਲਓ ਕਿ ਭਾਖੜਾ ਮੈਨੇਜਮੈਂਟ ਬੋਰਡ ਹੈ, ਜਿੱਥੋਂ ਸਾਰੇ ਜਿਹੜੇ ਡੈਮਸ ਨੇ ਉਹਨਾਂ ਦਾ ਕੰਟਰੋਲ ਹੁੰਦਾ ਹੈ ਹਿਮਾਚਲ ਤੋਂ ਪੰਜਾਬ ਦੇ ਵਿੱਚ, ਉਹ ਹੋ ਗਿਆ, ਜਾਂ ਘੱਗਰ ਦੇ ਉੱਪਰ ਜਿੱਦਾਂ ਸੁਖਨਾ ਲੇਕ ਵਾਲੇ ਹੋ ਗਏ, ਜਾਂ ਫਿਰ ਪਿੱਛੇ ਜਿਹੜਾ ਇੱਕ ਬੰਦ ਹੈ ਉਹਨਾਂ, ਉਹ ਸਾਰੇ ਦੇ ਸਾਰਿਆਂ ਨੂੰ ਸੁਪਰੀਮ ਕੋਰਟ ਕਹਿੰਦੀ ਹੈ ਕਿ ਉਹ ਅਥਾਰਟੀਆਂ ਜਿਨ੍ਹਾਂ ਦੀ ਵਜ੍ਹਾ ਕਰਕੇ ਹੜ੍ਹ ਆਇਆ ਜਾਂ ਹੜ੍ਹਾਂ ਵਰਗੇ ਹਾਲਾਤ ਪੈਦਾ ਹੋਏ ਤਾਂ ਲੋਕਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਡੈਮੇਜਿਸ ਦੇ ਕਲੇਮ ਵਿੱਚ ਜਿਹੜਾ ਉਹ ਇੰਟਰਫੇਅਰ ਕੀਤਾ ਜਾ ਸਕਦਾ। ਮਸਲਨ ਦੋਸਤੋ, ਇਸ ਨੂੰ ਥੋੜ੍ਹਾ ਜਿਹਾ ਹੋਰ ਸੌਖਾ ਕਰਦੇ ਹਾਂ ਕਿ ਇਹ ਕੇਸ ਦੀ ਬੁਨਿਆਦ ਕੀ ਸੀ। ਬੁਨਿਆਦ ਇਸ ਕੇਸ ਦੀ ਇਹ ਸੀ ਕਿ ਸਾਲ 2000, ਸੌਰੀ, 1996 ਦੇ ਕਰੀਬ ਇੱਕ ਵਾਰੀ ਨਾ ਗੁਜਰਾਤ ਦੇ ਵਿੱਚ ਹੜ੍ਹ ਆ ਗਿਆ। ਉੱਥੋਂ ਦਾ ਜਿਹੜਾ ਡੈਮ ਕੰਟਰੋਲਰ ਸੀ, ਉਹਨਾਂ ਨੇ ਉਹ ਗੇਟ ਚੱਕ ਦਿੱਤੇ ਤੇ ਜਿਹੜਾ ਨੀਚੇ ਪੱਧਰ ਦੇ ਉੱਪਰ ਬਹੁਤ ਵੱਡੀ ਤਬਾਹੀ ਹੋਈ ਤੇ ਉਹਦੇ ਵਿੱਚ ਇੱਕ ਕਿਸਾਨ ਸੀ ਜਿਹਦੀਆਂ ਕਿ ਬੇਰੀਆਂ ਲੱਗੀਆਂ ਹੋਈਆਂ ਸੀ, ਉਹਦੇ ਖੇਤਾਂ ਦੇ ਵਿੱਚ ਉਜਾੜਾ ਹੋ ਗਿਆ ਦਰੱਖਤਾਂ ਦੇ ਸ਼ਕਲ ਦੇ ਵਿੱਚ। ਤਾਂ ਉਸ ਕਿਸਾਨ ਨੇ ਫਿਰ ਥੱਲੇ ਜਿਹੜਾ ਉਹ ਇਹਦਾ ਨੁਕਸਾਨ ਦੀ ਭਰਪਾਈ ਵਾਸਤੇ ਜਿਹੜਾ ਉਹ ਕੇਸ ਪਾਇਆ ਨਿਚਲੀ ਅਦਾਲਤ ਵਿੱਚ। ਕਿਸਾਨ ਉੱਥੋਂ ਉਹ ਕੇਸ ਹਾਰ ਗਿਆ। ਉਸ ਤੋਂ ਬਾਅਦ ਉਸਨੇ ਉਹਦੀ ਅਪੀਲ ਪਾਈ ਉੱਥੋਂ ਦੀ ਗੁਜਰਾਤ ਦੀ ਹਾਈ ਕੋਰਟ ਦੇ ਵਿੱਚ। ਉੱਥੋਂ ਵੀ ਉਹ ਕਿਸਾਨ ਹਾਰ ਗਿਆ, ਤਾਂ ਫਿਰ ਉਹ ਮਸਲਾ ਜਿਹੜਾ ਉਹ ਸੁਪਰੀਮ ਕੋਰਟ ਆਇਆ। ਅਪੀਲ ਉਹ ਕਿਸਾਨ ਜਿਹੜਾ ਉਹ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਆ ਗਿਆ। ਹੁਣ ਜਦੋਂ ਸੁਪਰੀਮ ਕੋਰਟ ਦੇ ਵਿੱਚ ਲੈ ਕੇ ਆਇਆ ਤਾਂ ਸੁਪਰੀਮ ਕੋਰਟ ਨੇ ਜਦੋਂ ਉਹਨਾਂ ਦੀ ਅਪੀਲ ਨੂੰ ਅਸੈਪਟ ਕੀਤਾ ਤੇ ਜਿਹੜੀ ਉਹ ਜੱਜਮੈਂਟ ਆ ਉਹਦੇ ਵਿੱਚ ਉਹ ਲਿਖ ਰਹੇ ਆ, ਉਹ ਕਹਿੰਦੇ ਕਿ ਇਹਦੇ ਵਿੱਚ ਜਿਹੜੀ ਇਗਨੋਰੈਂਸ ਹੈ ਜਾਂ ਫਿਰ ਕਿਸੇ ਦੀ ਗਲਤੀ ਕਰਕੇ ਹੋਇਆ, ਉਹ ਅਸੀਂ ਉਹਨੂੰ ਵੀ ਕੰਸੀਡਰ ਕਰਦੇ ਹਾਂ। ਪਲੱਸ ਜਦੋਂ ਉੱਥੇ ਜਿਹੜੇ ਸੰਬੰਧਿਤ ਅਧਿਕਾਰੀ ਸੀ ਉਸ ਡੈਮ ਦੇ ਜਾਂ ਸਰਕਾਰ ਦੇ ਵੱਲੋਂ, ਜਦੋਂ ਉਹ ਪੇਸ਼ ਹੋਏ, ਉਹਨਾਂ ਨੇ ਮਤਲਬ ਇੱਕ ਬਹਾਨਾ ਲਾਇਆ ਕਿ ਦੇਖੋ ਜੀ, ਇਹ ਤਾਂ ਕੁਦਰਤੀ ਕਰੋਪੀ ਹੈ, ਮੀਂਹ ਪੈ ਗਿਆ ਪਿੱਛੇ ਬਹੁਤ ਜ਼ਿਆਦਾ ਤੇ ਸਾਨੂੰ ਜਿਹੜਾ ਪਾਣੀ ਨੂੰ ਇੱਕਦਮ ਜਿਹੜਾ ਉਹ ਛੱਡਣਾ ਪਿਆ ਤਾਂ ਜੋ ਜਿਹੜਾ ਉਹ ਡੈਮ ਆ ਉਹਦੀ ਸੇਫਟੀ ਕੀਤੀ ਜਾ ਸਕੇ। ਸਾਰੀ ਗੱਲਾਂ ਵਾਚਣ ਤੋਂ ਬਾਅਦ, ਬਹਿਸਾਂ ਹੋਣ ਤੋਂ ਬਾਅਦ ਜਦੋਂ ਸੁਪਰੀਮ ਕੋਰਟ ਨੇ ਅਖੀਰਲਾ ਨਿਰਣੈ ਦਿੱਤਾ ਤਾਂ ਫਿਰ ਸੁਪਰੀਮ ਕੋਰਟ ਨੇ ਉਹਦੇ ਵਿੱਚ ਇੱਕ ਗੱਲ ਸਪਸ਼ਟ ਕਲੀਅਰ ਕਰ ਦਿੱਤੀ ਕਿ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਕਿ ਇਹ ਐਕਟ ਆਫ ਗੋਡ ਹੈ, ਉਹ ਐਕਟ ਆਫ ਗੋਡ ਨਾਮ ਦੀ ਕੋਈ ਚੀਜ਼ ਨਹੀਂ ਹੈ, ਠੀਕ ਹੈ। ਉਹਦੇ ਵਾਸਤੇ ਰੱਬ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ। ਬਲਕਿ ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜੇ ਸਟ੍ਰਿਕਟ ਲਾਇਬਿਲਿਟੀ ਹੈ ਜਾਂ ਵਿਕੇਰੀਅਸ ਲਾਇਬਿਲਿਟੀ ਹੈ ਜਾਂ ਫਿਰ ਕਿਸੇ ਦੀ ਗਲਤੀ ਦੇ ਕਰਕੇ ਜਿਹੜੀ ਲਾਇਬਿਲਿਟੀਜ਼ ਪੈਦਾ ਹੋਈਆਂ ਨੇ, ਉਹਨਾਂ ਨੂੰ ਅਸੀਂ ਜ਼ਿੰਮੇਵਾਰ ਠਹਿਰਾਉਂਦੇ ਹਾਂ। ਤਾਂ ਸੁਪਰੀਮ ਕੋਰਟ ਨੇ ਉਹਦੇ ਵਿੱਚ ਇਹ ਪਾਰਟੀਕੂਲਰ ਮੈਂਸ਼ਨ ਕੀਤਾ ਕਿ ਜਿਹੜੇ ਸੰਬੰਧਿਤ ਅਧਿਕਾਰੀ ਨੇ ਜਿੰਨੇ ਵੀ ਜਿਨ੍ਹਾਂ ਨੇ ਉਹ ਡੈਮ ਚਲਾਇਆ ਤੇ ਉਹ ਪ੍ਰਸ਼ਾਸਨ, ਉਹ ਇਹਦੇ ਵਾਸਤੇ ਜ਼ਿੰਮੇਵਾਰ ਹੈ। ਤਾਂ ਫਿਰ ਸੁਪਰੀਮ ਕੋਰਟ ਨੇ ਉਸ ਕਿਸਾਨ ਨੂੰ ਜਿਹੜਾ ਉਹ 5 ਲੱਖ ਦਾ ਮੁਆਵਜ਼ਾ ਦਿੱਤਾ। 2016 ਦੇ ਵਿੱਚ ਫੈਸਲਾ ਆਇਆ ਤੇ ਉਹਦੇ ਉੱਪਰ ਜਿਹੜਾ 9% ਦਾ ਵਿਆਜ ਲਾਇਆ ਜਦੋਂ ਤੋਂ ਉਹ ਉਸਨੇ ਜਿਹੜਾ ਉਹ ਕੇਸ ਫਾਈਲ ਕਰ ਦਿੱਤਾ ਸੀ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕਾਨੂੰਨ ਦੇ ਵਿੱਚ ਰਸਤੇ ਹੈਗੇ ਨੇ। ਜੇ ਹੁਣ ਅਸੀਂ ਕੁਝ ਕਰਨਾ ਹੀ ਨਹੀਂ ਜਾਂ ਫਿਰ ਅਸੀਂ ਜਿਸ ਤਰ੍ਹਾਂ ਪੰਜਾਬ ਪੱਧਰ ਦੇ ਉੱਪਰ ਨੁਕਸਾਨ ਹੋਇਆ, ਤੁਸੀਂ ਕਮੇਟੀਆਂ ਦੇ ਰੂਪ ਦੇ ਵਿੱਚ, ਕਿਸਾਨਾਂ ਜਥੇਬੰਦੀਆਂ ਦੇ ਰੂਪ ਦੇ ਵਿੱਚ, ਜਾਂ ਫਿਰ ਤੁਸੀਂ ਇੰਡੀਵਿਜੂਅਲੀ ਜਿਹੜੇ ਆ ਉਹ ਨਿਚਲੀਆਂ ਅਦਾਲਤਾਂ ਦੇ ਵਿੱਚ ਡੈਮੇਜਿਸ ਕਲੇਮ ਕਰੋ ਤੇ ਆਪਦੀ ਫਸਲ ਦਾ ਜਿਹੜਾ ਗਰਦੌਰੀ ਵਗੈਰਾ ਕਰਾ ਕੇ, ਜਿਹਦੇ ਵਿੱਚ ਉਹ ਨੁਕਸਾਨ ਹੋਇਆ ਉਹਨੂੰ ਭਰਪਾਈ ਕਰਾ ਕੇ, ਉਹਦੀਆਂ ਫੋਟੋਜ਼ ਵਗੈਰਾ ਕਲਿੱਕ ਕਰਕੇ ਤੁਸੀਂ ਸੰਬੰਧਿਤ ਕਚਹਿਰੀ ਦੇ ਵਿੱਚ ਕੇਸ ਫਾਈਲ ਕਰੋ। 2 ਸਾਲ 2.5 ਸਾਲ ਦਾ ਵਕਤ ਜ਼ਰੂਰ ਲੱਗੂਗਾ ਇਹਨਾਂ ਸਾਰੀਆਂ ਚੀਜ਼ਾਂ ਨੂੰ, ਪਰ ਉਹਦੇ ਨਾਲ ਜਿਹੜਾ ਸਰਕਾਰ ਸਾਨੂੰ ਊਠ ਦੇ ਮੂੰਹ ਜੀਰੇ ਵਾਲਾ ਕੰਮ ਦਿੰਦੀ ਹੈ, ਉਹਦੇ ਤੋਂ ਸਾਨੂੰ ਕੁਛ ਨਾ ਕੁਛ ਰਾਹਤ ਜ਼ਰੂਰ ਮਿਲੂਗੀ। ਜਿੰਨਾ ਸਾਡਾ ਕਲੇਮ ਹੋਏਗਾ ਉਹਨੂੰ ਐਨਾਲਾਈਜ਼ ਕਰਕੇ ਜਿਹੜੀਆਂ ਉਹ ਕਚਹਿਰੀਆਂ ਵੱਲੋਂ ਇਹ 2016 ਦੀ ਜੱਜਮੈਂਟ ਦੇ ਬੇਸ ਦੇ ਉੱਪਰ ਜਿਹੜੀਆਂ ਅਦਾਲਤਾਂ ਉਹ ਸਾਨੂੰ ਕਲੇਮ ਜ਼ਰੂਰ ਦੇਣਗੀਆਂ। ਉਹ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਹੁਣ ਜਿੱਦਾਂ ਰੌਲਾ ਪੈ ਰਿਹਾ ਕਿ ਭਈ ਇਹ ਸਾਰਾ ਕੁਛ ਹੀ ਜਿਹੜਾ ਉਹ ਪੰਜਾਬ ਨੂੰ ਡੋਬਣ ਵਾਸਤੇ ਕੇਂਦਰ ਦੀ ਸਾਜ਼ਿਸ਼ ਹੈ ਜਾਂ ਭਾਖੜਾ ਮੈਨੇਜਮੈਂਟ ਬੋਰਡ ਦੀ ਜਿਹੜੀ ਆ ਉਹ ਸਾਜ਼ਿਸ਼ ਹੈ, ਤਾਂ ਫਿਰ ਜਦੋਂ ਤੁਸੀਂ ਉਹਨੂੰ ਲੀਗਲੀ ਲੈ ਕੇ ਆਉਂਗੇ ਨਾ ਔਨ ਰਿਕਾਰਡ ਦੇ ਵਿੱਚ, ਤੇ ਉਹ ਕਿਤੇ ਨਾ ਕਿਤੇ ਜਦੋਂ ਪਾਰਟੀ ਬਣਦਾ, ਭਾਖੜਾ ਮੈਨੇਜਮੈਂਟ ਬੋਰਡ ਜਦੋਂ ਪਾਰਟੀ ਬਣੂਗਾ ਜਾਂ ਫਿਰ ਉਹਦੇ ਸੰਬੰਧਿਤ ਹੋਰ ਅਧਿਕਾਰੀ ਜਾਂ ਸਰਕਾਰਾਂ ਜਦੋਂ ਪਾਰਟੀਆਂ ਬਣਨਗੀਆਂ, ਤਾਂ ਫਿਰ ਸਰਕਾਰਾਂ ਨੂੰ ਜਿਹੜੀ ਆ ਉਹ ਨਕੇਲ ਪਾਉਣ ਵਾਲਾ ਕੰਮ ਹੀ ਹੋ ਜਾਊਗਾ। ਇਹਦੇ ਵਿੱਚ ਮੌਸਮ ਜਿਹੜਾ ਵਿਭਾਗ ਆ ਉਹਨੂੰ ਪਾਰਟੀ ਬਣਾ ਕੇ, ਕਿਉਂਕਿ ਉਹ ਸਾਰਾ ਕੁਝ ਹੁਣ ਹਰ ਇੱਕ ਬੰਦੇ ਦੇ ਫੋਨ 'ਤੇ, ਹਰ ਇੱਕ ਬੰਦੇ ਨੂੰ ਔਨਲਾਈਨ ਚੀਜ਼ਾਂ ਪਤਾ ਲੱਗ ਰਹੀਆਂ ਨੇ। ਜੇ ਅਸੀਂ ਆਪਦੇ ਖੇਤ ਵਿੱਚ ਮਤਲਬ ਸੋਕਾ ਲਵਾਉਣਾ ਹੋਵੇ ਜਾਂ ਫਿਰ ਸਾਨੂੰ ਪਤਾ ਹੋਵੇ ਕਿ ਬਾਰਿਸ਼ ਪੈਣੀ ਆ, ਤਾਂ ਅਸੀਂ 2 ਦਿਨ ਪਹਿਲਾਂ ਜਿਹੜਾ ਉਹ ਪਾਣੀ ਲਾਉਣੋਂ ਹਟ ਜਾਂਦੇ ਹਾਂ। ਤੇ ਇਹ ਸਾਰਾ ਕੁਝ ਡੈਮਾਂ 'ਤੇ ਵੀ ਲਾਗੂ ਹੁੰਦਾ ਕਿ ਜੇ ਡੈਮਾਂ ਨੂੰ ਪਤਾ ਹੈ ਕਿ ਭਈ ਇੰਨੀ ਬਾਰਿਸ਼ ਪੈਣੀ ਆ ਪਿੱਛੇ, ਤੇ ਜਿਹੜਾ ਮੌਸਮ ਵਿਭਾਗ ਦੇ ਨਾਲ ਉਹ ਹਮੇਸ਼ਾ ਇਨ ਟੱਚ ਹੁੰਦੇ ਆ, ਤਾਂ ਫਿਰ ਉਹਨਾਂ ਦੀਆਂ ਨਲਾਇਕੀਆਂ ਨੇ ਕਿ ਉਹਨਾਂ ਨੇ ਪਾਣੀ ਪਹਿਲਾਂ ਰਿਲੀਜ਼ ਨਹੀਂ ਕੀਤਾ ਤੇ ਇੱਕਦਮ ਬਾਅਦ ਵਿੱਚ ਛੱਡ ਦਿੱਤਾ ਤਾਂ ਨੁਕਸਾਨ ਹੈ। ਸੋ ਦੋਸਤੋ, ਤੁਹਾਨੂੰ ਸੁਜੈਸ਼ਨ ਆ ਮੇਰਾ ਕਿ ਤੁਸੀਂ ਸੰਬੰਧਿਤ ਜਿੰਨੇ ਵੀ ਮਹਿਕਮੇ ਨੇ ਉਹਨਾਂ ਦੇ ਨਾਲ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੀ ਵਜ੍ਹਾ ਕਰਕੇ ਨੁਕਸਾਨ ਹੋਇਆ, ਉਹਨਾਂ ਨੂੰ ਤੁਸੀਂ ਪਾਰਟੀ ਬਣਾਓ, ਕੇਸਾਂ ਦੇ ਵਿੱਚ ਕੇਸ ਦਾਇਰ ਕਰੋ ਤੇ ਅਦਾਲਤਾਂ ਦੇ ਵਿੱਚ ਜਾਓ ਤਾਂ ਜੋ ਤੁਹਾਨੂੰ ਮੁਆਵਜ਼ੇ ਦਾ ਰਕਮ ਮਿਲ ਸਕੇ। ਅਸੀਂ ਪਟਿਆਲਾ ਦੇ ਵਿੱਚ ਜ਼ਿਲ੍ਹਾ ਕਚਹਿਰੀਆਂ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਸਮਾਣਾ ਕਚਹਿਰੀ ਦੇ ਵਿੱਚ ਕੰਮ ਕਰਦੇ ਹਾਂ। ਜੇ ਤੁਹਾਨੂੰ ਲੱਗਦਾ ਕਿ ਇਸ ਏਰੀਏ ਦੇ ਵਿੱਚ ਵੀ ਘੱਗਰ ਦੀ ਮਾਰ ਕਰਕੇ ਜਿਹੜਾ ਇਹ ਨੁਕਸਾਨ ਹੋਇਆ, ਤਾਂ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਡੇ ਵਾਸਤੇ ਜਿਹੜਾ ਉਹ ਪੈਰਵੀ ਕਰਨ ਵਾਸਤੇ ਤਿਆਰ ਹਾਂ। ਮੇਰੇ ਪਿੰਡ ਵਿੱਚ ਵੀ ਘੱਗਰ ਦੇ ਕਰਕੇ ਨੁਕਸਾਨ ਹੋਇਆ, ਮੈਂ ਉਸ ਲੈਵਲ ਦੇ ਉੱਪਰ ਵੀ ਜਿਹੜਾ ਪਿੰਡ 'ਚ ਇਸ ਚੀਜ਼ ਨੂੰ ਲੈ ਕੇ ਕੰਮ ਕਰ ਰਿਹਾ। ਤੁਸੀਂ The Wisdom of Law ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਐਵੇਂ ਦੀ ਕਾਨੂੰਨੀ ਜਾਣਕਾਰੀ ਜੇ ਤੁਹਾਨੂੰ ਠੀਕ ਲੱਗਦੀ ਹੈ ਕਿ ਸਾਡੇ ਆਮ ਲੋਕਾਂ ਤਾਈਂ, ਸਧਾਰਨ ਲੋਕਾਂ ਤਾਈਂ ਇਸ ਜਾਣਕਾਰੀ ਦੀ ਪਹੁੰਚ ਹੋਣੀ ਚਾਹੀਦੀ ਹੈ, ਤਾਂ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਕਰਕੇ ਇਹਨੂੰ ਸ਼ੇਅਰ ਕਰਨ ਦਾ ਕੰਮ ਕਰੋ, ਤਾਂ ਜੋ ਆਮ ਜਨ ਜੀਵਨ ਤੱਕ ਜਿਹੜਾ ਇਹ ਕਾਨੂੰਨ ਦੀਆਂ ਗੱਲਾਂ ਦੀ ਪਹੁੰਚ ਹੋ ਸਕੇ। ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।